ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸਥਾਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਬੜਾ ਪਾਵਨ ਪਵਿੱਤਰ ਸਥਾਨ ਆ। ਇਸ ਸਥਾਨ ਦਾ ਨਾਂ ਹੈਗਾ ਜੀ ਬਾਹਟ ਸਾਹਿਬ। ਬਾਹਟ ਸਾਹਿਬ ਇਹ ਗੁਰਦੁਆਰਾ ਹੈਗਾ ਜੀ ਪਠਾਨਕੋਟ ਅੰਮ੍ਰਿਤਸਰ ਰੋਡ ਤੇ ਸਰਨਾ ਪਿੰਡ ਦੇ ਲਾਗੇ ਬਿਲਕੁਲ। ਗੁਰੂ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ 62 ਸਾਲ ਇਸ ਸਥਾਨ ਤੇ ਰਹਿ ਕੇ ਜਿਹੜੀ ਆ ਉਹ ਤਪੱਸਿਆ ਤੇ ਗੁਰੂ ਮਹਾਰਾਜ ਦੀ ਭਗਤੀ ਕੀਤੀ ਸੀ। ਤੇ ਤੁਸੀਂ ਵੀ ਕਰੋ ਦਰਸ਼ਨ। ਤੇ ਗੁਰੂ ਮਹਾਰਾਜ ਨੇ ਇਸ ਸਥਾਨ ਦੇ ਉੱਪਰ ਇੱਕ ਬਹੁਤ ਸੋਹਣੀ ਇਸ ਇਲਾਕੇ ਦੀਆਂ ਸੰਗਤਾਂ ਲਈ ਪਾਣੀ ਦੇ ਸੰਸਾਧਨ ਦੇ ਲਈ ਬਾਉਲੀ ਤਿਆਰ ਕਰਵਾਈ ਸੀਗੀ। ਉਹ ਬਾਉਲੀ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਗੁਰੂ ਘਰ ਦੇ ਵੀ ਦਰਸ਼ਨ ਕਰਾਵਾਂਗੇ। ਤੇ ਇਹ ਆ ਜੀ ਉਹ ਬਾਉਲੀ ਸਾਹਿਬ ਜੋ ਗੁਰੂ ਮਹਾਰਾਜ ਨੇ ਆਪਦੇ ਹੱਥੀਂ ਤਿਆਰ ਕਰਵਾਈ ਸੀਗੀ। ਹੁਣ ਇਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੇਖ ਰੇਖ ਹੇਠ ਇਹਦਾ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ ਵਾ ਤੇ ਉਹਨਾਂ ਵੱਲੋਂ ਜਿਹੜੀ ਕਾਰ ਸੇਵਾ ਚੱਲ ਰਹੀ ਆ। ਕਰੋ ਦਰਸ਼ਨ ਜੀ ਤੁਸੀਂ ਬਾਉਲੀ ਸਾਹਿਬ ਦੇ। ਇਹ ਸਥਾਨ ਬਹੁਤ ਵਧੀਆ ਵਾ, ਇਤਿਹਾਸਕ ਪੱਖੋਂ ਵੀ ਬਹੁਤ ਜ਼ਿਆਦਾ ਮਹੱਤਤਾ ਰੱਖਦਾ ਵਾ ਤੇ ਇੱਥੇ ਵੈਸੇ ਵੀ ਆ ਕੇ ਜਿਹੜਾ ਦਿਲ ਨੂੰ ਉਹ ਸਕੂਨ ਮਿਲਦਾ ਵਾ। ਤੇ ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਗੁਰੂ ਮਹਾਰਾਜ ਦੇ ਸਥਾਨ ਦੇ। ਇਹ ਇੱਥੋਂ ਜੀ ਐਂਟਰ ਹੁੰਦੇ ਹਾਂ ਆਪਾਂ, ਤਪ ਸਥਾਨ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ ਇਹ ਜਿਹੜਾ ਅਸਥਾਨ ਆ। ਤੇ ਹੁਣ ਤੁਹਾਨੂੰ ਆਪਾਂ ਦਰਸ਼ਨ ਵੀ ਕਰਾਵਾਂਗੇ ਵੀ ਆਹ ਜਿਹੜਾ ਅਸਥਾਨ ਆ, ਇਹ ਬਾਬਾ ਸ਼੍ਰੀ ਚੰਦ ਜੀ ਦਾ ਤਪ ਸਥਾਨ ਆ। ਤੇ ਇਹਨੂੰ ਹੁਣ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ, ਰੈਨੋਵੇਟ ਕੀਤਾ ਜਾ ਰਿਹਾ। ਜਦੋਂ ਕਦੇ ਵੀ ਤੁਹਾਨੂੰ ਮੌਕਾ ਲੱਗੇ ਤਾਂ ਇਸ ਸਥਾਨ 'ਤੇ ਜ਼ਰੂਰ ਹਾਜ਼ਰੀ ਭਰ ਕੇ ਜਾਣੀ ਹੈ ਤੁਸੀਂ ਸਾਰੀ ਸਾਧ ਸੰਗਤ ਨੇ। ਬਹੁਤ ਵਧੀਆ ਜਿਹੜੀ ਇਹ ਜਗ੍ਹਾ ਬਣੀ ਹੋਈ ਆ। ਤੇ ਆਹ ਇੱਕ ਬੇਰੀ ਹੈ ਜੀ, ਇਹ ਗੁਰੂ ਮਹਾਰਾਜ ਨੇ ਬੇਰੀ ਆਪਣੇ ਹੱਥੀਂ ਲਾਈ ਸੀਗੀ ਤੇ 500 ਸਾਲ ਤੋਂ ਉੱਪਰ ਜਿਹੜੀ ਆ ਇਸ ਬੇਰੀ ਦੀ ਜਿਹੜੀ ਆ ਉਹ ਉਮਰ ਹੋ ਚੁੱਕੀ ਆ। ਤੇ ਬਾਬਾ ਸ਼੍ਰੀ ਚੰਦ ਜੀ ਨੇ ਇਹਨੂੰ ਆਪਣੇ ਹੱਥੀਂ ਲਾਇਆ ਸੀਗਾ। ਤੁਸੀਂ ਵੀ ਕਰੋ ਦਰਸ਼ਨ ਜੀ। ਔਰ ਇਸ ਅਸਥਾਨ ਦਾ ਜਿਹੜਾ ਸੰਖੇਪ ਇਤਿਹਾਸ ਆ, ਉਹ ਮੈਂ ਤੁਹਾਨੂੰ ਇਸ ਵੀਡੀਓ ਦੇ ਲਾਸਟ ਦੇ ਵਿੱਚ ਦਿਖਾਵਾਂਗਾ। ਤੁਸੀਂ ਜ਼ਰੂਰ ਉਹ ਇਤਿਹਾਸ ਨੂੰ ਪੜ੍ਹਨਾ ਵਾ ਤੇ ਵੀਡੀਓ ਨੂੰ ਅੱਗੇ ਤੋਂ ਜ਼ਰੂਰ ਸ਼ੇਅਰ ਕਰਨਾ, ਤਾਂ ਜੋ ਜਿਹੜੀਆਂ ਸੰਗਤਾਂ ਨੂੰ ਨਹੀਂ ਇਸ ਸਥਾਨ ਬਾਰੇ ਪਤਾ ਤਾਂ ਉਹ ਵੀ ਇੱਥੇ ਆ ਕੇ ਦਰਸ਼ਨ ਕਰਨ। ਔਰ ਇਸ ਸਥਾਨ ਨੂੰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦੇ ਵੀ ਚਰਨ ਛੋਹ ਪ੍ਰਾਪਤ ਆ ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਵੀ ਇਸ ਅਸਥਾਨ ਉੱਪਰ ਆਏ ਸੀਗੇ।
ਆਹ ਸੰਖੇਪ ਇਤਿਹਾਸ ਆ ਜੀ ਇਸ ਗੁਰੂ ਘਰ ਦਾ, ਕਿੱਦਾਂ ਗੁਰੂ ਮਹਾਰਾਜ ਜੀ ਇੱਥੇ ਆਏ ਤੇ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਸਾਹਿਬ ਰਾਏ ਜੀ ਇੱਥੇ ਆਏ।
ਤੇ ਆਹ ਇਤਿਹਾਸ ਆ ਜੀ, ਤੁਸੀਂ ਵੀ ਸਾਰੇ ਸਰਵਣ ਕਰੋ ਜੀ, ਰੀਡ ਕਰੋ। ਧੰਨਵਾਦ।
ਗੁਰੂ ਮਹਾਰਾਜ ਜੀ ਇੱਥੋਂ ਹਰਿਮੰਦਰ ਸਾਹਿਬ ਵੀ ਗਏ। ਸਾਰਾ ਕੁਝ ਸੰਖੇਪ ਦੇ ਵਿੱਚ ਲਿਖਿਆ ਹੋਇਆ ਵਾ। ਇਹ ਇਤਿਹਾਸ ਆ। ਜਿਹੜੀ ਬੇਰੀ ਲੱਗੀ ਹੋਈ ਆ, ਉਹ ਮਹਾਰਾਜ ਨੇ ਆਪ ਟਾਹਣੀ ਗੱਡ ਕੇ ਤੇ ਉਹਨੂੰ ਉਗਾਇਆ ਸੀਗਾ। ਤੁਸੀਂ ਦੇਖੀ ਸੀਗੇ ਵੀ ਹੁਣ ਉਹ ਅੱਜ ਵੀ ਉਸੇ ਤਰ੍ਹਾਂ ਹਰੀ ਭਰੀ ਉਹ ਹੈਗੀ ਆ। ਇਹ ਇਤਿਹਾਸ ਆ ਤੁਸੀਂ ਇਸ ਜਗ੍ਹਾ ਦਾ। ਆ ਅੰਗਰੇਜ਼ੀ ਦੇ ਵਿੱਚ ਲਿਖਿਆ ਹੋਇਆ, ਜਿਹੜੇ ਸੱਜਣ ਨਹੀਂ ਪੜ੍ਹ ਸਕਦੇ, ਉਹ ਪੰਜਾਬੀ ਨਹੀਂ ਜਾਣਦੇ, ਉਹ ਅੰਗਰੇਜ਼ੀ ਜਾਣਦੇ ਆ, ਤਾਂ ਉਹ ਇਹ ਅੰਗਰੇਜ਼ੀ ਰਾਹੀਂ ਇਸ ਇਤਿਹਾਸਕ ਸਥਾਨ ਬਾਰੇ ਉਹ ਜਾਣਕਾਰੀ ਲੈ ਸਕਦੇ ਜੀ। ਤੇ ਸਾਡੇ ਵੱਲੋਂ ਦਿੱਤੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਦੱਸੋ ਜਰੂਰ, ਤੇ ਦਰਸ਼ਨ ਜਰੂਰ ਕਰਕੇ ਜਾਇਓ ਇੱਕ ਵਾਰੀ ਇਸ ਗੁਰੂ ਘਰ ਦੇ। ਬਹੁਤ ਸੋਹਣਾ ਬਣਿਆ ਹੋਇਆ ਵੀਰੇ, ਤੇ ਜਰੂਰ ਇੱਕ ਵਾਰੀ ਦਰਸ਼ਨ ਕਰਕੇ ਜਾਇਓ ਪਰਿਵਾਰ ਸਮੇਤ। ਧੰਨਵਾਦ।